ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਹਾਲਾਤ ਕਾਫੀ ਖਰਾਬ ਨੇ। ਲਗਾਤਾਰ ਜਿਹੜਾ ਮੀਂਹ ਆ ਉਹ ਪੈ ਰਿਹਾ ਹੈ। ਜੇਕਰ ਮੋਹਾਲੀ ਦੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਜੈਂਤੀ ਮਾਜਰੇ ਦੇ ਵਿੱਚ ਹਾਲਾਤ ਉਸ ਤੋਂ ਵੀ ਜ਼ਿਆਦਾ ਖਤਰਨਾਕ ਨੇ। ਬਹੁਤ ਸਾਰੀਆਂ ਨਦੀਆਂ ਨਾਲੇ ਨੇ ਜਿਹੜੇ ਉਫਾਨ ਤੇ ਨੇ ਤੇ ਬਾਕੀ ਜਿਹੜੀ ਗੱਲ ਕੀਤੀ ਜਾਵੇ ਤਾਂ ਕਾਜ਼ਵੇ ਜੋ ਨਦੀਆਂ ਤੇ ਬਣੇ ਸੀ ਉਹ ਪੂਰੀ ਤਰ੍ਹਾਂ ਵਹਿ ਗਏ ਨੇ ਜਾਂ ਟੁੱਟ ਗਏ ਨੇ। ਜਾਂ ਤੁਸੀਂ ਤਸਵੀਰਾਂ ਦੇਖੋ, ਇਹ ਜੈਂਤੀ ਕੀ ਰਾਓ ਨਦੀ ਆ, ਇਸ ਨਦੀ ਦੇ ਨਾਲ ਜਿਹੜਾ ਆਸ-ਪਾਸ ਦੇ 5 ਪਿੰਡਾਂ ਦਾ ਸੰਪਰਕ ਆਪਸ ਵਿੱਚ ਹੀ ਟੁੱਟ ਗਿਆ ਹੈ। ਇਹ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਜ਼ਵੇ ਜ਼ਰੂਰ ਬਣਿਆ ਸੀ, ਹੁਣ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਕਾਜ਼ਵੇ ਜਿਹੜਾ ਉਹ ਪੂਰੀ ਤਰ੍ਹਾਂ ਟੁੱਟ ਗਿਆ ਹੈ ਤੇ ਲੋਕਾਂ ਦਾ ਜਿਹੜਾ ਆਉਣ ਜਾਣਾ ਉਹ ਰਸਤਾ ਜਿਹੜਾ ਬਿਲਕੁਲ ਬੰਦ ਹੋ ਗਿਆ। ਹਾਲਾਂਕਿ ਜਿਹੜੀ ਨਦੀ ਆ ਇਹ ਰਾਤ ਨੂੰ ਬਹੁਤ ਜ਼ਿਆਦਾ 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 ਵਹਿੰਦੀ ਹੈ ਤੇ ਹੁਣ ਪਾਣੀ ਘੱਟ ਕਾਰਨ ਕਰਕੇ ਹੁਣ ਲੱਗਦਾ ਕਿ ਜਿਹੜਾ ਇੱਥੋਂ ਲੋਕ ਨੇ ਜਿਹੜੇ ਪੈਦਲ ਚੱਲਣ ਵਾਲੇ ਨੇ, ਦੋ ਪਹੀਆ ਵਾਹਨ ਵਾਲੇ ਨੇ, ਉਹ ਜਿਹੜੀਆਂ ਚਾਰ ਪਹੀਆ ਵਾਹਨ ਨੇ ਉਹ ਤੋਂ ਜ਼ਰੂਰ ਨਿਕਲ ਸਕਦੇ ਨੇ, ਪਰ ਜਦੋਂ ਸਮਾਂ ਰਾਤ ਦਾ ਹੋ ਜਾਵੇ ਤਾਂ ਹਾਲਾਤ ਆ ਜਿਹੜੇ ਉਹ ਕਾਫੀ ਭਿਆਨਕ ਹੋ ਜਾਂਦੇ ਨੇ। ਕੁਛ ਸਥਾਨੀ ਵਾਸੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਕਿੰਨੀ ਕੁ ਦਿੱਕਤ ਹੁੰਦੀ ਆ, ਕਿੰਨੀ ਕੁ ਮੁਸ਼ਕਲ ਹੁੰਦੀ ਆ ਇੱਥੇ ਇਹ ਪਿੰਡਾਂ ਦੇ ਵਿੱਚ, ਕਿਉਂਕਿ ਜਦੋਂ ਇਸ ਤਰ੍ਹਾਂ ਬਰਸਾਤ ਦਾ ਮੌਸਮ ਆ ਜਾਵੇ ਤਾਂ ਉਹਨਾਂ ਨੂੰ ਹੋਰ ਵੀ ਜਿਹੜੀ ਸਥਿਤੀ ਆ ਜਿਹੜੀ ਕਾਫੀ ਗੰਭੀਰ ਬਣ ਜਾਂਦੀ ਆ। ਬਾਈ ਜੀ, ਇਸੇ ਪਿੰਡ ਦੇ ਹੋ, ਕਿੰਨੀ ਕੁ ਦਿੱਕਤ ਹੁੰਦੀ ਆ ਕਿ ਜੇ ਕਿੰਨਾ ਕੁ ਹੋ ਗਿਆ ਟਾਈਮ?
ਪਹਿਲਾਂ ਥੋੜਾ ਤਾਂ ਇਹ, ਹੁਣ ਇਹ ਕੱਲ ਜ਼ਿਆਦਾ ਹੋ ਗਿਆ। ਅਸੀਂ ਮਹੀਨੇ ਪਹਿਲਾਂ ਆਣ ਕੇ ਵੀਡੀਓ ਬਣਾ ਕੇ ਦੱਸ ਦਿੱਤਾ ਵੀ ਇਸਕਾ ਕੋਈ ਆਣ ਕੇ ਹੱਲ ਕਰ ਲਓ, ਪਰ ਕੋਈ ਇਹ 5 ਪਿੰਡਾਂ ਦਾ ਟੁੱਟ ਗਿਆ ਜੀ ਉੱਪਰ।
ਅੱਛਾ। ਕਿੰਨੇ ਕੁ ਪਿੰਡਾਂ ਦਾ ਸੰਪਰਕ ਆ ਜਿਹੜਾ ਟੁੱਟ ਗਿਆ? ਅੱਛਾ, ਕਿਹੜਾ ਪਿੰਡ ਅੱਗੇ ਜਾ ਕੇ?
ਹਾਂਜੀ, ਬੁੜਾ ਕਸੌਲੀ ਕਰਾਉਂਦੇ ਵਾਲਾ ਬਘਿੰਡੀ।
ਬੂੜਾ। ਅੱਛਾ।
ਹਾਂ, ਬਾਕੀ ਬੱਦੀ ਨੂੰ ਵੀ ਇਹ ਰਸਤਾ ਨਿਕਲਦਾ ਏ।
ਅੱਛਾ, ਦਿਨੇ ਤਾਂ ਹੁਣ ਦੇਖਿਆ ਬਹੁਤ ਸਾਰੀਆਂ ਗੱਡੀਆਂ ਜਾਂ ਸਕੂਟਰ ਵਾਲੇ ਨਿਕਲ ਸਕਦੇ ਨੇ, ਹਨਾ? ਜੇਕਰ ਰਾਤ ਦਾ ਸਮਾਂ ਹੋਵੇ ਮੈਨੂੰ ਲੱਗਦਾ ਵੀ ਇੱਥੇ ਰਸਤਾ ਨਹੀਂ ਹੈਗਾ।
ਇਹ ਬੜਾ ਹਾਦਸਾ ਹੋ ਸਕਦਾ ਜੀ, ਕੋਈ ਜਿਹੜਾ ਅਣਜਾਣ ਬੰਦਾ ਆਂਦਾ, ਜਿਹਨੇ ਕੋਈ ਫਾਰਮ ਲਏ ਵੇ ਉੱਪਰ ਆਪਣੇ, ਕਿਸੇ ਨੂੰ ਵੀ ਆਣ ਕੇ ਕੋਈ ਵੀ ਕਿਸੇ ਵੀ ਟਾਈਮ ਆਣ ਕੇ ਗੱਡੀ ਵਿੱਚ ਗਿਰ ਸਕਦੀ ਹੈ, ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ।
ਕਿਉਂਕਿ ਹੁਣ ਪਾਣੀ ਜਿਹੜਾ ਉਤਰਿਆ ਹੋਇਆ ਹਲੇ, ਮਤਲਬ 1 ਲੱਖ ਪਾਣੀ ਪੂਰਾ ਭਰ ਜਾਂਦਾ ਹੈ।
ਪੂਰਾ ਜੀ ਪੂਰਾ। ਹੁਣ ਇਸ ਤਰ੍ਹਾਂ ਪਤਾ ਨਹੀਂ ਵੀ ਉੱਪਰ ਕਿੰਨਾ ਮੀਂਹ ਪੈ ਜਾਵੇ, ਇੱਕਦਮ ਪਾਣੀ ਆ ਜਾਵੇ, ਕੋਈ ਬੰਦਾ ਕੋਈ ਕੰਮ ਕਰ ਰਿਹਾ, ਆਪਣੇ ਡੰਗਰ ਪਸ਼ੂ ਲੈ ਕੇ ਜਾ ਰਿਹਾ, ਕੋਈ ਵੀ ਬੰਦਾ ਕਿਸੇ ਵੀ ਟਾਈਮ ਹੜ ਸਕਦਾ ਹੈ।
ਅੱਛਾ, ਇੱਕਦਮ ਹੀ।
ਆਣ ਕੇ ਪ੍ਰਸ਼ਾਸਨ ਨੇ ਆਣ ਕੇ ਇੱਕ ਦਿਲਾਸਾ ਜਿਹਾ ਦੇ ਦਿੱਤਾ ਜੀ ਵੀ ਅਸੀਂ ਤੁਹਾਡੇ ਪੁਲਾਂ ਦਾ ਕੰਮ ਪਾਸ ਕਰਵਾ ਤਿਆ, ਹੁਣ ਦੇਖਦੇ ਹਾਂ ਕਦੋਂ ਤੱਕ ਇਹ ਕੰਮ ਹੁੰਦਾ।
ਕੋਈ ਪ੍ਰਸ਼ਾਸਨ ਨੇ ਪ੍ਰਬੰਧ ਨਹੀਂ ਕੀਤੇ ਇੱਥੇ, ਆਰਜ਼ੀ ਤੌਰ ਤੇ ਬੰਦ ਨੇ? ਪਰ ਇੱਥੇ ਕੋਈ ਬੈਰੀਕੇਡਿੰਗ ਵਗੈਰਾ ਇਸ ਤਰ੍ਹਾਂ ਕੋਈ ਪ੍ਰਬੰਧ ਨਹੀਂ ਹੈਗੇ, ਕੋਈ ਮਤਲਬ ਵੀ ਰੁਕ ਜਾਵੇ?
ਕੋਈ ਨਹੀਂ ਜੀ, ਆਣ ਕੇ ਕਿਸੇ ਨੇ ਵੀ ਕੋਈ ਬੈਰੀਕੇਡ ਨਹੀਂ ਕਰੀ। ਰਾਤ ਅਸੀਂ ਇੱਕ ਉਰੇ ਝੰਡਾ ਜਿਹਾ ਲਾਇਆ ਸੀਗਾ, ਉਹ ਵੀ ਪਾਣੀ 'ਚ ਹੜ ਗਿਆ।
ਬਾਈ ਜੀ, ਕਿਹੜਾ ਪਿੰਡ ਆ?
ਜੈਂਤੀ ਮਾਜਰੀ।
ਕਿੰਨੀ ਕੁ ਮੁਸ਼ਕਿਲ ਆਉਂਦੀ ਆ?
ਬਹੁਤ ਔਖਾ ਜੀ, ਜ਼ਿਆਦਾ ਮੁਸ਼ਕਲ ਹੋਈ ਬੱਚਿਆਂ ਵਾਸਤੇ ਨਾ, ਇੰਨਾ ਮੁਸ਼ਕਲ ਹੋਈ ਪੜ੍ਹਨੇ ਵਾਸਤੇ ਵਿਚਾਰੇ ਆ ਨਹੀਂ ਰਹੇ।
ਅੱਛਾ, ਇੱਧਰ ਹੈ ਨਹੀਂ ਸਕੂਲ, ਕਿੱਧਰ ਜਾਂਦੇ ਨੇ ਫਿਰ ਬੱਚੇ?
ਹਾਂ, ਇੰਨਾ ਸਕੂਲ ਤਾਂ ਉਰੇ ਹੈ ਨਹੀਂ ਹੁਣ।
ਅੱਛਾ, ਕਿਹੜੇ ਪਿੰਡ 'ਚ?
ਆਪਣੇ ਜੈਂਤੀ ਮਾਜਰੀ ਹੋ ਗਿਆ, ਹਾਂ ਚੰਡੀਗੜ੍ਹ ਨਵੇਂ ਗਰਾਉਂ ਜਾਂਦੇ ਵਿਚਾਰੇ, ਬੱਸਾਂ ਆਉਂਦੀਆਂ ਜੀ, ਬੱਸਾਂ ਹੀ ਬੰਦ ਹਨ, ਬੱਚੇ ਕਿਵੇਂ ਆਵੇ?
ਜੈਂਤੀ ਮੱਝ।
ਬਹੁਤ ਔਖਾ ਜੀ, ਬਹੁਤ ਮੁਸ਼ਕਿਲ ਹੋਇਆ ਜੀ।
ਮਤਲਬ ਮੁਸ਼ਕਿਲ ਹੈ ਕਾਫੀ। ਮਤਲਬ ਇਹ ਤਾਂ ਲੱਗਦਾ ਵੀ ਜਿਸ ਤਰ੍ਹਾਂ ਦੇ ਹਾਲਾਤ, ਜੇਕਰ ਇਸੇ ਤਰ੍ਹਾਂ ਮੌਸਮ ਰਿਹਾ ਤਾਂ ਕਾਫੀ ਜ਼ਿਆਦਾ ਜਿਹੜੇ ਮੁਸ਼ਕਿਲ ਹੋਊਗੀ।
ਬਹੁਤ ਔਖਾ ਹੋਊਗਾ ਜੀ, ਗਾਹਾਂ ਗਾਹਾਂ ਬਹੁਤ ਮੁਸ਼ਕਿਲ ਹੋਊ ਜਿਹੜੇ ਹਾਲਾਤ ਆ।
ਪਰ ਬਹੁਤ ਸਾਰੇ ਦੇਖੋ, ਜੇਕਰ ਇਹ ਤੁਸੀਂ ਪ੍ਰਬੰਧ ਦੇਖੋ, ਕਿਉਂਕਿ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਕੋਈ ਮੌਜੂਦ ਨਹੀਂ, ਲੋਕ ਆਪਣੀ ਜਾਨ ਤੇ ਖੇਲ ਕੇ ਇਸੇ ਤਰ੍ਹਾਂ ਨਦੀ ਜਿਹੜੇ ਨਾਲੇ ਉਹ ਪਾਰ ਕਰ ਰਹੇ ਨੇ। ਕਿ ਲੋਕ ਜੋ ਇੱਥੇ ਦੇ ਰਹਿੰਦੇ ਨੇ, ਕਹਿੰਦੇ ਪੰਜ ਪਿੰਡਾਂ ਦਾ ਸੰਪਰਕ ਨਹੀਂ ਟੁੱਟਿਆ, ਪਰ ਕਿ ਹਾਲਾਤ ਇਸ ਤਰ੍ਹਾਂ ਦੇ ਨੇ, ਇਹ ਨਦੀ ਪੂਰੇ ਜਿਹੜੇ ਉਫਾਨ ਤੇ ਆ ਜਾਂਦੀ ਆ, ਪੂਰਾ ਤਰ੍ਹਾਂ ਰਸਤਾ ਜਿਹੜਾ ਉਸ ਸਮੇਂ ਬਿਲਕੁਲ ਬਲੌਕ ਹੋ ਜਾਂਦਾ। ਤੇ ਤਸਵੀਰਾਂ, ਕਿਉਂਕਿ ਇਹ ਜਦੋਂ ਰਸਤਾ ਟੁੱਟ ਗਿਆ ਤੇ ਹੁਣ ਲੋਕ, ਕਿਉਂਕਿ ਪਾਣੀ ਥੋੜ੍ਹਾ ਜਿਹਾ ਉਤਰਿਆ ਹੋਇਆ, ਲੋਕ ਨੇ ਜਿਹੜੇ ਆਪਣੀਆਂ ਗੱਡੀਆਂ, ਜਿਹੜੇ ਸਕੂਟਰ ਮੋਟਰਸਾਈਕਲ ਨੇ, ਉਹ ਨਦੀ ਤੋਂ ਪਾਰ ਕਰਕੇ ਜਿਹੜਾ ਲੈ ਕੇ ਜਾਣ ਲਈ ਮਜਬੂਰ ਨੇ। ਇਸ ਲਈ ਲੋਕ ਵੀ ਜਿਹੜੇ ਨਹੀਂ ਰੁਕ ਰਹੇ। ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਇਹ ਕਾਜ਼ਵੇ ਸੀ ਜੋ ਪਾਣੀ ਦੇ ਵਿੱਚ ਵਹਿ ਗਿਆ, ਤੇ ਹੁਣ ਇਹ ਕਦੋਂ ਬਣੂਗਾ ਇਹ ਤਾਂ ਅਲੱਗ ਚੀਜ਼ ਆ। ਪਰ ਲੋਕ ਕਹਿੰਦੇ ਨੇ ਕਿ ਜੇਕਰ ਇੱਥੇ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਹੁੰਦੀ ਤਾਂ ਸ਼ਾਇਦ ਜਿਹੜਾ ਕੋਈ ਹੋਰ ਜਿਹੜਾ ਹਾਦਸਾ ਨਾ ਵਾਪਰੇ, ਤਾਂ ਕਿ ਲੋਕ ਰੁਕ ਜਾਣ। ਪਰ ਇੱਥੇ ਨਾ ਤਾਂ ਕੋਈ ਪੁਲਿਸ ਦਾ ਪ੍ਰਬੰਧ ਆ, ਨਾ ਕਿਸੇ ਨੂੰ ਕੋਈ ਰੋਕਣ ਵਾਲਾ ਹੈ। ਲੋਕ ਆਉਂਦੇ ਨੇ ਤੇ ਇਸੇ ਤਰ੍ਹਾਂ ਜਿਹੜੇ ਆ ਕੇ ਇੱਥੋਂ ਜਿਹੜਾ ਆਪਣਾ ਪਾਰ ਕਰ ਜਾਂਦੇ ਨੇ। ਤੇ ਉਹ ਕਹਿੰਦੇ ਜ਼ਿਆਦਾ ਮੁਸ਼ਕਲ ਇਹ ਆ ਕਿ ਬੱਚੇ ਸਕੂਲ ਜਾਣ ਤੋਂ ਵੀ ਰਹਿ ਗਏ ਨੇ, ਕਿ ਬੱਚਿਆਂ ਨੂੰ ਜਿਹੜਾ ਸਕੂਲ ਤੋਂ ਕਿਹੜਾ ਜਿਹੜਾ ਉਹ ਕਈ ਦਿਨ ਦਾ ਜਿਹੜਾ ਰਸਤਾ ਜੇਕਰ ਇਸ ਤਰ੍ਹਾਂ ਨਾ ਖੁੱਲਿਆ ਤਾਂ ਕਈ ਮਹੀਨੇ ਜਿਹੜੇ ਬੱਚੇ ਸਕੂਲ ਜਾਣ ਤੋਂ ਜਿਹੜਾ ਨਾ ਘਰੇ ਰਹਿ ਜਾਣਗੇ, ਕਿਉਂਕਿ ਜਦੋਂ ਪਾਣੀ ਕਹਿੰਦੇ ਉਫਾਨ ਤੇ ਹੁੰਦਾ ਤਾਂ ਬਿਲਕੁਲ ਜਿਹੜੇ ਹਾਲਾਤ ਇੱਥੇ ਹੋਰ ਜ਼ਿਆਦਾ ਗੰਭੀਰ ਬਣ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਉੱਥੇ ਤੱਕ ਜਿਹੜੀ ਆ ਇਹ ਤਸਵੀਰ ਤੁਹਾਨੂੰ ਦਿਖਾਈ ਆ। ਇਹ ਇਕੱਲਾ ਇੱਕ ਜਗ੍ਹਾ ਨਹੀਂ, ਮੋਹਾਲੀ ਦੇ ਵਿੱਚ ਬਹੁਤ ਸਾਰੇ, ਘੱਗਰ ਦਰਿਆ ਦਾ ਵੀ ਉੱਧਰ ਜਿਹੜਾ ਕਿ ਡੇਰਾ ਬੱਸੀ ਦੀ ਗੱਲ ਕੀਤੀ ਜਾਵੇ, ਉੱਥੇ ਵੀ ਮੁਬਾਰਕਪੁਰ ਦੇ ਬਹੁਤ ਸਾਰੇ ਕਾਜ਼ਵੇ ਪਾਣੀ ਦੇ ਓਵਰਫਲੋ ਨਾਲ ਉੱਪਰ ਵਹਿ ਨੇ ਜਾਂ ਫਿਰ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਵਹਿ ਗਏ ਨੇ, ਜਿਸ ਦੇ ਚੱਲਦੇ ਰਸਤੇ ਨੇ ਉਹ ਬੰਦ ਹੋ ਗਏ ਨੇ। ਲੋਕਾਂ ਨੂੰ ਕਈ ਕਈ ਕਿਲੋਮੀਟਰ ਦਾ ਦੂਰੀ ਤੈਅ ਕਰਕੇ ਆਪਣੇ ਜਿਹੜਾ ਘਰ ਪਹੁੰਚਣ ਲਈ ਆਪਣਾ ਸਫ਼ਰ ਜਿਹੜਾ ਤੈਅ ਕਰਨਾ ਪੈਂਦਾ। ਪਰ ਲੋਕ ਜਿਹੜੇ ਇੱਥੇ ਦੇ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ। ਚੇਤਾਵਨੀ ਜ਼ਰੂਰ ਦੇ ਗਏ ਨੇ, ਪਰ ਉਸ ਤੋਂ ਬਾਅਦ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹਾਲਾਤ ਇੱਥੇ ਜਿਹੜੇ ਬੱਤਰ ਤੋਂ ਬੱਤਰ ਬਣਦੇ ਨੇ, ਪਰ ਇਸ ਤੋਂ ਬਾਅਦ ਕਿਸੇ ਨੇ ਕੋਈ ਜਿਹੜਾ ਪ੍ਰਬੰਧ ਨਹੀਂ ਕੀਤਾ, ਨਾ ਕੋਈ ਚੇਤਾਵਨੀ ਬੋਰਡ ਲਾਇਆ ਗਿਆ, ਨਾ ਇੱਥੇ ਕੋਈ ਬੈਰੀਕੇਡਿੰਗ ਕੀਤੀ ਹੋਈ ਹੈ। ਇਸ ਦੇ ਬਾਵਜੂਦ ਲੋਕ ਨੇ ਜਿਹੜੀ ਆਪਣੀ ਜਾਨ ਦਾ ਜਿਹੜੀ ਆ ਤਲੀ ਤੇ ਧਰ ਕੇ, ਜਿਹੜੀ ਜਾਨ ਆਪਣੀ ਜੋਖਮ ਪਾ ਕੇ ਇਹ ਜਿਹੜੀਆਂ ਨਦੀਆਂ ਨੇ ਨਾਲੇ ਉਹ ਪਾਰ ਕਰਨ ਲਈ ਮਜਬੂਰ ਨੇ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.